ਕਾਫੀ ਸਮਾਂ ਹੋਇਆ ਯੂਟਿਊਬ ਤੇ ਇੱਕ ਉਰਦੂ ਦੀ ਨਜ਼ਮ ਸੁਣੀ ਸੀ, ਕਦੀ ਤੇ ਪੇਕੇ ਜਾ ਨੀ ਬੇਗਮ। ਇੱਕ ਮਜ਼ਾਕੀਆ ਤਰ੍ਹਾਂ ਦੀ ਪੋਇਮ ਹੈ, ਜਿਹਦੇ ਵਿੱਚ ਇੱਕ ਹਸਬੈਂਡ ਆਪਣੀ ਬੇਗਮ ਨੂੰ ਅਕਸਰ ਕਹਿੰਦਾ ਹੈ ਕਿ ਬੇਗਮ, ਤੂੰ ਕਦੀ ਤੇ ਪੇਕੇ ਜਾ, ਤਾਂ ਕਿ ਮੈਂ ਵੀ ਕੁਝ ਦਿਨ ਛੜਿਆਂ ਵਾਂਗ ਮੌਜ ਮਸਤੀ ਦੇ ਦਿਨ ਬਿਤਾ ਸਕਾਂ। ਤਿੰਨ ਚਾਰ ਮਹੀਨੇ ਹੋਏ ਮੈਂ ਵੀ ਇਸੇ ਤਰ੍ਹਾਂ ਦੀ ਇੱਕ ਨਜ਼ਮ ਲਿਖੀ ਸੀ, ਪਰ ਇਹ ਉਹਦੇ ਉਲਟ ਹੈ। ਇਹਦੇ ਵਿੱਚ ਇੱਕ ਬੇਗਮ ਆਪਣੇ ਪੇਕੇ ਗਈ ਹੋਈ ਹੈ ਅਤੇ ਪਿੱਛੋਂ ਉਹਦੇ ਮੀਆਂ ਜੀ ਉਹਨੂੰ ਰਿਕੁਐਸਟ ਭੇਜਦੇ ਹਨ ਕਿ ਬੇਗਮ, ਹੁਣ ਛੇਤੀ ਘਰ ਆ ਤੇ ਆਪਣਾ ਘਰ ਸੰਭਾਲ। ਤੇ ਲਓ ਸੁਣੋ, ਛੇਤੀ ਪੇਕਿਉਂ ਆ ਨੀ ਬੇਗਮ। ਛੇਤੀ ਪੇਕਿਉਂ ਆ ਨੀ ਬੇਗਮ, ਆਪਣੇ ਘਰ ਫੇਰੀ ਪਾ ਨੀ ਬੇਗਮ, ਆਪਣਾ ਘਰ ਆ ਕੇ ਸੰਭਾਲ ਨੀ ਬੇਗਮ, ਛੇਤੀ ਪੇਕਿਉਂ ਆ ਨੀ ਬੇਗਮ। ਬਰਗਰ ਖਾ ਖਾ ਥੱਕ ਗਏ ਹਾਂ, ਪੀਜ਼ੇ ਤੋਂ ਵੀ ਅੱਕ ਗਏ ਹਾਂ, ਆ ਕੇ ਮੱਕੀ ਦੀ ਰੋਟੀ ਖਵਾ ਨੀ ਬੇਗਮ, ਮਸਾਲੇ ਵਾਲੀ ਚਾਹ ਪਿਲਾ ਨੀ ਬੇਗਮ, ਮਸਾਲੇ ਵਾਲੀ ਚਾਹ ਪਿਲਾ ਨੀ ਬੇਗਮ। ਕਹਿੰਦੀ ਸੀ ਮੈਂ ਗਈ ਤੇ ਆਈ, ਕਹਿੰਦੀ ਸੀ ਮੈਂ ਗਈ ਤੇ ਆਈ, ਆਪਣੇ ਵੀਰੇ ਨੂੰ ਰੱਖੜੀ ਬੰਨ੍ਹ ਕੇ ਆਈ। ਅੱਜ ਹੋ ਗਿਆ ਪੂਰਾ ਹਫ਼ਤਾ ਨੀ ਬੇਗਮ, ਹੁਣ ਤੇ ਪੇਕਿਉਂ ਆ ਨੀ ਬੇਗਮ, ਹੁਣ ਤੇ ਪੇਕਿਉਂ ਆ ਨੀ ਬੇਗਮ। ਇੱਕ ਹਫ਼ਤਾ ਵੀ ਮੀਆਂ ਜੀ ਨਹੀਂ ਰਹਿ ਸਕਦੇ। ਅੱਜ ਹੋ ਗਿਆ ਪੂਰਾ ਹਫ਼ਤਾ ਨੀ ਬੇਗਮ, ਹੁਣ ਤੇ ਛੇਤੀ ਆ ਨੀ ਬੇਗਮ। ਆਪਣੇ ਹੀ ਘਰ ਵਿੱਚ ਰੁੱਲ ਗਏ ਹਾਂ, ਦਵਾਈਆਂ ਰੱਖ ਕੇ ਭੁੱਲ ਗਏ ਹਾਂ, ਕਿੱਥੇ ਹੈ ਮੇਰਾ ਰੁਮਾਲ ਨੀ ਬੇਗਮ, ਆ ਕੇ ਆਪਣਾ ਘਰ ਸੰਭਾਲ ਨੀ ਬੇਗਮ, ਛੇਤੀ ਤੂੰ ਫੇਰੀ ਮਾਰ ਨੀ ਬੇਗਮ, ਛੇਤੀ ਪੇਕਿਉਂ ਆ ਨੀ ਬੇਗਮ। ਸ਼ੇਵ ਕਰਨ ਨੂੰ ਜੀ ਨਹੀਂ ਕਰਦਾ। ਇਹ ਦੇਖੋ, ਸ਼ੇਵ ਵਧੀ ਹੋਈ ਹੈ। ਸ਼ੇਵ ਕਰਨ ਨੂੰ ਜੀ ਨਹੀਂ ਕਰਦਾ, ਨਹਾਉਣ ਲੱਗਾ ਤਾਂ ਜਿਊੜਾ ਡਰਦਾ, ਜ਼ਰਾ ਆ ਕੇ ਤੌਲੀਆ ਫੜਾ ਨੀ ਬੇਗਮ, ਛੇਤੀ ਹੁਣ ਪੇਕਿਉਂ ਆ ਨੀ ਬੇਗਮ, ਛੇਤੀ ਹੁਣ ਪੇਕਿਉਂ ਆ ਨੀ ਬੇਗਮ। ਪਿਕਚਰ ਕੱਲਿਆਂ ਜਾਣ ਨੂੰ ਜੀ ਨਹੀਂ ਕਰਦਾ, ਪਿਕਚਰ ਹੁਣ ਕੱਲਿਆਂ ਜਾਣ ਨੂੰ ਜੀ ਨਹੀਂ ਕਰਦਾ, ਬਾਹਰੋਂ ਖਾਣ ਨੂੰ ਕੁਝ ਹੁਣ ਜੀ ਨਹੀਂ ਕਰਦਾ, ਕੁਝ ਖਾਈਏ ਤੇ ਡਰ ਹੈ ਲੱਗਦਾ, ਤੇਰੀ ਰੋਟੀ ਦਾਲ ਨੀ ਬੇਗਮ, ਮੈਨੂੰ ਤਾਂ ਲੱਗੇ ਹਲਾਲ ਨੀ ਬੇਗਮ। ਛੇਤੀ ਹੁਣ ਫੇਰੀ ਮਾਰ ਨੀ ਬੇਗਮ, ਘਰ ਆਪਣਾ ਸੰਭਾਲ ਨੀ ਬੇਗਮ। ਕਵਿਤਾ ਹੁਣ ਮੈਥੋਂ ਲਿਖੀ ਨਾ ਜਾਏ, ਕਵਿਤਾ ਹੁਣ ਮੈਥੋਂ ਲਿਖੀ ਨਾ ਜਾਏ, ਰੁਬਾਈ ਨਾਲ ਸ਼ੇਅਰ ਟਕਰਾਏ। ਜੇ ਆ ਕੇ ਕਰ ਦੇਵੇਂ ਵਾਹ ਵਾਹ ਨੀ ਬੇਗਮ, ਮੈਂ ਫੇਸਬੁੱਕ ਤੇ ਦਿਆਂ ਪਾ ਨੀ ਬੇਗਮ। ਛੇਤੀ ਹੁਣ ਫੇਰੀ ਪਾ ਨੀ ਬੇਗਮ, ਆ ਕੇ ਘਰ ਸੰਭਾਲ ਨੀ ਬੇਗਮ, ਛੇਤੀ ਪੇਕਿਓਂ ਆ ਨੀ ਬੇਗਮ। ਰੱਬਾ ਤੂੰ ਇਹ ਕੀ ਰੀਤ ਚਲਾਈ, ਰੱਬਾ ਤੂੰ ਇਹ ਕੀ ਰੀਤ ਚਲਾਈ, ਘਰ ਨਹੀਂ ਸਜਦਾ ਬਿਨਾਂ ਲੁਗਾਈ। ਦੂਰ ਹੋਵੇ ਤਾਂ ਪਿਆਰ ਉਮੜਦਾ, ਦੂਰ ਹੋਵੇ ਤਾਂ ਪਿਆਰ ਉਮੜਦਾ, ਨੇੜੇ ਹੋਵੇ ਤਾਂ ਤਕਰਾਰ ਨੀ ਬੇਗਮ। ਹੁਣ ਤੇ ਫੇਰੀ ਮਾਰ ਨੀ ਬੇਗਮ, Tilak ਦੀ ਇਹੋ ਪੁਕਾਰ ਨੀ ਬੇਗਮ। ਪੇਕਿਓਂ ਹੁਣ ਮੋੜ ਮੁਹਾਰ ਨੀ ਬੇਗਮ, ਪੇਕਿਓਂ ਹੁਣ ਮੋੜ ਮੁਹਾਰ ਨੀ ਬੇਗਮ। ਘਰ ਵੱਲ ਫੇਰੀ ਮਾਰ ਨੀ ਬੇਗਮ, ਆਪਣਾ ਘਰ ਸੰਭਾਲ ਨੀ ਬੇਗਮ। ਛੇਤੀ ਹੁਣ ਪੇਕਿਓਂ ਆ ਨੀ ਬੇਗਮ, ਛੇਤੀ ਹੁਣ ਪੇਕਿਓਂ ਆ ਨੀ ਬੇਗਮ। Thank you.